ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਦਿਖਾਉਂਦੇ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਭਾਈ, ਪਿੰਡ ਬਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਹੈ ਜੀ।
ਠੀਕ ਹੈ, ਕੱਟੂ ਵਾਲੇ ਜਿਹਨੂੰ ਕਹਿੰਦੇ ਆ।
ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
83603 29597।
83603 29597।
ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਜਾ ਰਹੇ, ਸੂਆ ਕਿਹੜਾ ਸੂਈ ਹੈ?
ਇਹ ਸੂਆ ਪਹਿਲਾ ਸੂਈ ਹੈ ਜੀ।
ਪਹਿਲਾ ਸੂਆ, ਬੱਚਾ ਇਹਨੇ ਕੀ ਦਿੱਤਾ?
ਬੱਚਾ ਵੱਛੀ ਹੈ ਜੀ।
ਮਗਰ ਆ ਗਈ ਵੱਛੀ। ਤੇ ਕਦੋਂ ਕੁ ਸੂਈ ਹੈ ਇਹ?
ਹਾਂਜੀ। ਇਹ ਰਾਤ ਦੀ ਸੂਈ ਹੋਈ ਹੈ ਜੀ।
ਜੇਰ ਜੂ ਰੋਕਿਆ?
ਹਾਂਜੀ, ਜੇਰ ਉਹ ਬੱਠਲ ਚ ਪਈ ਹੈ, ਦਿਖਾ ਦਿਓ।
ਠੀਕ ਹੈ, ਜੇਰ ਆਪਾਂ ਕੋਈ ਨਾ ਬਾਅਦ ਚ ਦਿਖਾ ਦਿੰਨੇ ਆ।
ਹਾਂਜੀ।
ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਦਾ ਆਪਾਂ?
ਆਪਾਂ ਇਹਦਾ 4.5 ਲੀਟਰ ਬੋਲਾ ਚੋਇਆ ਜੀ।
ਠੀਕ ਹੈ, 4.5 ਲੀਟਰ ਮੰਨ ਕੇ ਚੱਲ ਵੀ ਹੁਣ ਦੁਪਹਿਰ ਦਾ ਟਾਈਮ ਜਾਊਗਾ, ਉਨੀ ਫੇਰ ਬਣ ਗਈ ਹਨਾ।
ਹਾਂਜੀ।
ਠੀਕ ਹੈ, ਚੋਣ ਚਵਾ ਧਾਰਾਂ ਦੀ ਕਿਵੇਂ ਆ?
ਇੱਕ ਨੰਬਰ ਆ ਜੀ।
ਥਣ ਦੇਖ ਸਕਦੇ ਹੋ ਤੇ ਚੋਣ ਦੇਖੋ, ਜਮਾ ਮੋਟਾ ਮੋਟਾ ਚੋਣਾ ਕਰਨ ਵਰਗਾ ਹਨਾ। ਤੇ ਮੇਨ ਗੱਲ ਵੀਰੇ, ਨਿਆਣਾ ਪਾਉਣ ਦੀ ਜ਼ਰੂਰਤ ਵੀ ਠੀਕ ਆ, ਪਾਉਣਾ ਪਾ ਲਓ, ਨਹੀਂ ਪਾਉਣਾ ਵੈਸੇ ਲੋੜ ਹੀ ਨਹੀਂ।
ਹਾਂਜੀ। ਆਈ ਨਿਆਣਾ ਪਾਉਣ ਦੀ ਕੋਈ ਲੋੜ ਨਹੀਂ। ਨਹੀਂ ਪਾਉਣਾ ਨਾ ਆਪਾਂ, ਕੋਈ ਚੱਕਰ ਨਹੀਂ, ਜਮਾ ਠੰਡੀ ਵੈੜ ਆ।
ਠੀਕ ਹੈ, ਸੋ ਥਣ ਦੇਖੋ, ਜਮਾ ਮੋਟਾ ਮੋਟਾ ਥਣ ਆ, ਸਾਫ ਸੁਥਰਾ ਜਮਾ ਹਨਾ। ਬੱਚਾ ਬੰਨ ਲੈ ਤਾਂ ਕੋਈ ਗੱਲ ਨਹੀਂ।
ਬੱਚਾ ਬੰਦੀ।
ਥਣ ਦੇਖੋ, ਜਮਾ ਮੋਟਾ ਮੋਟਾ ਸਾਫ ਸੁਥਰਾ, ਕਿਆ ਬਾਤ ਆ, ਮੋਟਾ ਮੋਟਾ ਚੋਣਾ।
ਹਾਂਜੀ।
ਮਗਰ ਥਾਂ ਚ ਦੋ ਧਾਰਾ ਹੋਰ ਮਾਰਦੀ ਤੇ ਸਾਫ ਸੁਥਰੀ ਮੋਟੇ ਮੋਟੇ ਚੋਣ ਦੀ ਆ। ਤੇ ਐਸਟੀਮੇਟ ਆਪਾਂ ਦੁੱਧ ਕਿੰਨਾ ਮੰਨ ਕੇ ਚੱਲੀਏ ਇਹਦਾ?
ਦੁੱਧ 18 ਤੋਂ 19 ਲੀਟਰ ਕੱਢੂ ਜੀ। ਵੱਛੀ ਨਵੇਂ ਹਾਣ ਦੀ ਹੈਗੀ ਜਮਾ।
ਠੀਕ ਹੈ, ਠੀਕ ਹੈ। ਤੇ ਬਾਕੀ ਥਣ ਦੇਖੋ ਜਮਾ, ਕਿਆ ਬਾਤ ਆ।
ਹਾਂ ਜੀ, ਜਮਾ ਮੋਟਾ ਧਾਰਾ ਦੇਖ।
ਠੀਕ ਹੈ, 4x4 ਆ ਜਮਾ ਹਨਾ।
ਹਾਂ ਜੀ।
ਤੇ ਕਿਸੇ ਪਾਸੇ ਹੱਥ ਤਰਾਣੀ ਤੇ ਜੇਰ ਜੂਰ ਜਮਾ ਓਕੇ ਆ।
ਓਕੇ ਜੀ, ਉਹ ਬੱਠਲ ਚ ਪਈ ਆ, ਦਿਖਾ ਦਿਓ।
ਦਿਖਾ ਦਿੰਦੇ। ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਆਪਾਂ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੋਊਗਾ, ਤੋਰੀ ਬਾਹਰ ਨੂੰ।
ਜਮਾ ਜਾਇਜ਼ ਹੋਊਗਾ ਜੀ।
ਕੱਦ ਕਾਠ ਵਗੈਰਾ ਮੂੰਹ ਮੱਥਾ ਦੇਖ ਸਕਦੇ ਹੋ। ਪਲੂਣ ਵੱਛੀ, ਪਹਿਲਾ ਸੂਆ ਸੂਈ ਸੋਏ, ਸਾਫ ਸੁਥਰਾ ਸੋਹਣਾ ਲੇਵਾਗਾ ਤੇ ਜੇਰ ਜੂਰ ਜਮਾ ਡਾਨਾ। ਧਾਰਾ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀ ਹੈ, ਕੋਈ ਭੂਰ ਸਰਲਾ ਨਹੀਂ ਟੁੱਟਦੀ ਮੁੱਕਦੀ।
ਉਹ ਪਈ ਆ ਬੱਠਲ 'ਚ ਜੇਰ, ਦਿਖਾ ਦਿਓ ਜੀ ਉਧਰ।
ਠੀਕ ਹੈ, ਜੇਰ ਇਹਦੀ ਆ ਪਈ ਆ ਹਨਾ।
ਆ ਬੱਠਲ 'ਚ ਜੀ।
ਸੋ ਦੇਖ ਸਕਦੇ ਹੋ, ਜੇਰ ਥੱਲੇ ਆਈ ਵੀ ਪਰਾਲੀ ਜੀ ਦੇ। ਤੇ ਸਾਫ ਸੁਥਰੇ ਚੋਣ ਦੀ ਤੇ ਰੇਟ ਜਮਾ ਵਾਜਬ ਕਰਾਂਗੇ ਜਮਾ।
ਜਮਾ ਜਾਇਜ਼ ਰੇਟ ਹੋਊਗਾ ਜੀ।
ਲੈ ਚੱਲ ਬੱਚੇ ਨੂੰ ਭੱਜਦੇ ਬੱਚੇ ਕੋਲ।
ਬਾਕੀ ਨਵਾਂ ਹਾਣਾ ਵੀਰੇ, ਜਿਹਾ ਜਿਹਾ ਮਰਜ਼ੀ ਸੀਮਨ ਭਰਾ ਲਓ, ਗੱਭਣ ਰਹਿਣ ਦੀ ਵੀ ਉਹ ਆਈ ਮੂਹਰੇ।
ਸੋ ਵੀਰੋ, ਨਵਾਂ ਹਾਣਾ ਜਮਾ, ਪਲੂਣ ਵੱਛੀ, ਪਹਿਲਾ ਸੂਆ ਸੂਈ ਆ। ਇਹਦੇ ਵਿੱਚ ਮੰਨ ਕੇ ਚਲੋ ਆਪਾਂ ਨੂੰ ਦਿੱਕਤ ਬਹੁਤ ਘੱਟ ਆਉਂਦੀ। ਲੈ ਚੱਲ ਬੱਚੇ ਤੇ ਲੈ ਚੱਲ।
ਹਾਂਜੀ।
ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। 83603 29597, ਪਿੰਡ ਵਾਲੀਆ, ਜ਼ਿਲ੍ਹਾ ਸੰਗਰੂਰ। ਪਲੂਣ ਵੱਛੀ ਸੂਈ ਸਵਾਈ, ਧਾਰਾ ਵਗੈਰਾ ਆਪਾਂ ਮਾਰ ਕੇ ਦਿਖਾ ਤੇ ਮਗਰ ਇਹਦੇ ਵੱਛੀ ਆ। ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।